ਥਾਣੇ ਦੇ ਅੰਦਰ ਪ੍ਰਾਹੁਣਿਆਂ ਵਾਂਗ ਹੋ ਰਹੀ ਕੁੱਕੜ ਦੀ ਸੇਵਾ। ਜ਼ਖਮੀ ਹਾਲਤ ਵਿੱਚ ਕੁੱਕੜ ਪਹੁੰਚਿਆ ਸੀ ਥਾਣੇ। ਪੁਲਿਸ ਨੇ ਕਰਵਾਇਆ ਕੁੱਕੜ ਦਾ ਮੈਡੀਕਲ। ਬਠਿੰਡਾ ਜ਼ਿਲ੍ਹੇ ਦੇ ਪਿੰਡ ਬੱਲੂਆਣਾ ਤੋਂ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ ਹੈ। ਇਹ ਮਾਮਲਾ ਹੈ ਕਿ ਇੱਕ ਕੁੱਕੜ ਦੀ ਪੁਲਿਸ ਵੱਲੋਂ ਜਾਨ ਬਚਾਈ ਗਈ ਹੈ। ਜ਼ਖਮੀ ਹਾਲਤ ਦੇ ਵਿੱਚ ਇਸ ਕੁੱਕੜ ਨੂੰ ਹਸਪਤਾਲ ਵਿੱਚ ਇਲਾਜ ਲਈ ਭੇਜਿਆ ਗਿਆ ਤੇ ਫਿਰ ਕੁੱਕੜ ਦੇ ਉੱਪਰ ਤਸ਼ੱਦਦ ਢਾਉਣ ਵਾਲੇ ਤਿੰਨ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਵੀ ਦਰਜ ਕੀਤਾ ਗਿਆ। ਇਸ ਪੂਰੇ ਮਾਮਲੇ ਨੂੰ ਲੈ ਕੇ ਜਦੋਂ ਸਾਡੀ ਟੀਮ ਬਠਿੰਡਾ ਜ਼ਿਲ੍ਹੇ ਦੇ ਪਿੰਡ ਬੱਲੂਆਣਾ ਦੇ ਵਿੱਚ ਪਹੁੰਚੀ ਤਾਂ ਉੱਥੇ ਜਾ ਕੇ ਕੀ ਵੇਖਿਆ ਕਿ ਇਸ ਕੁੱਕੜ ਦੀ ਇੱਕ ਪ੍ਰਾਹੁਣਿਆਂ ਦੇ ਵਾਂਗ ਸੇਵਾ ਚੱਲ ਰਹੀ ਸੀ, ਜੋ ਕਿ ਤੁਸੀਂ ਵੀ ਆਪਣੀ ਸਕਰੀਨ ਤੇ ਵੇਖ ਸਕਦੇ ਹੋ ਕਿ ਕਿਵੇਂ ਇਹ ਕੁੱਕੜ ਟੋਰ ਨਾਲ ਘੁੰਮਦਾ ਹੋਇਆ ਵਿਖਾਈ ਦੇ ਰਿਹਾ ਹੈ। ਇਹ ਪੂਰਾ ਮਾਮਲਾ ਜਾਣਨ ਦੇ ਲਈ ਜਦੋਂ ਚੌਂਕੀ ਦੇ ਇੰਚਾਰਜ ਨਿਰਮਲ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਸਾਡੀ ਟੀਮ ਨੂੰ ਕੀ ਦੱਸਿਆ, ਆਓ ਤੁਸੀਂ ਵੀ ਸੁਣੋ।
ਤੇ ਸਰ, ਜਿਹੜਾ ਪਿਛਲੇ ਦਿਨ ਇੱਕ ਕੁੱਕੜਾਂ ਦੇ ਮਾਮਲੇ ਨੂੰ ਲੈ ਕੇ ਮੁਕੱਦਮਾ ਦਰਜ ਕੀਤਾ ਗਿਆ ਸੀ, ਪੂਰਾ ਕੀ ਮਾਮਲਾ ਉਹ?
ਕੁੱਕੜਾਂ ਦੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਮੁਰਗੇ ਲੜਾਈ ਕਰ ਰਹੇ ਆ।
ਹੂੰ।
ਉੱਥੇ ਮੁਕੱਦਮਾ ਤਿੰਨ ਬੰਦਿਆਂ ਦਾ ਦਰਜ ਕੀਤਾ, ਰਾਜਵਿੰਦਰ ਸਿੰਘ, ਜਗਸੀਰ ਸਿੰਘ ਤੇ ਗੁਰਜੀਤ ਸਿੰਘ।
ਹੂੰ। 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 ਤੇ ਇਹਦੇ ਵਿੱਚ ਕੀ ਕਰਵਾ ਰਹੇ ਸੀ ਇਹ, ਜਿਵੇਂ ਇਹਨਾਂ ਤੇ ਮੁਕੱਦਮਾ ਦਰਜ ਕੀਤਾ ਹੈ?
ਨਹੀਂ।
ਕੀ ਕਰਵਾ ਰਹੇ ਸੀ ਉਹ?
ਜਾਨਵਰਾਂ ਨੂੰ ਤੰਗ ਪਰੇਸ਼ਾਨ ਕਰਦੇ ਸੀ।
ਹੂੰ।
ਜ਼ੁਲਮ ਦਾ ਪਰਚਾ ਦਿੱਤਾ ਨੇ ਕਰੋੜ ਦਾ।
ਹੂੰ। ਕਿਸ ਤਰੀਕੇ ਨਾਲ ਤੰਗ ਪਰੇਸ਼ਾਨ ਕਰਦੇ ਸੀ? ਕੋਈ ਲੜਾਈ ਕਰਵਾਉਂਦੇ ਸੀ, ਕੀ ਕਰਵਾਉਂਦੇ ਸੀ ਉਹਨਾਂ ਨੂੰ?
ਨਹੀਂ। ਲੜਾਈ ਕਰਵਾ ਰਹੇ ਸੀ, ਫਿਰ ਤੰਗ ਪਰੇਸ਼ਾਨ ਸੀ।
ਅੱਛਾ।
ਦੱਸੋ।
ਤੇ ਕਿੰਨੇ ਕੁੱਕੜ ਸੀ ਇਸ ਦੌਰਾਨ ਤੇ?
ਸਾਨੂੰ ਨਹੀਂ ਪਤਾ ਕਿੰਨੇ ਕੋਲ, ਜਿਹੜੀ ਸਾਡੀ ਤਫਤੀਸ਼ ਦੇ ਵਿੱਚ ਕੁੱਕੜ ਆਇਆ।
ਓਕੇ। ਤੇ ਮੌਕਾ ਦੇ ਵਿੱਚ ਤੁਸੀਂ ਲੜਾਈ ਜਦੋਂ ਕਰਵਾ ਰਹੇ ਸੀ, ਉਸ ਮੌਕੇ ਦੇ ਉੱਤੇ ਮੁਕੱਦਮਾ ਦਰਜ ਦੇਖ ਕੇ ਉਸ ਤੋਂ ਬਾਅਦ ਵੈਰੀਫਾਈ ਕੀਤਾ ਹੋਵੇਗਾ?
ਬਿਲਕੁਲ।
ਤੇ ਕਿੰਨੇ ਕੁੱਕੜ ਸੀ ਉਸ ਮੌਕੇ ਤੇ ਲੜਾਈ ਦੇ ਦੌਰਾਨ?
ਸਾਨੂੰ ਇੱਕ ਮਿਲਿਆ, ਮੈਂ ਤੁਹਾਨੂੰ ਪਹਿਲਾਂ।
ਕੋਰਟ 'ਚ ਪੇਸ਼।
ਅੱਛਾ, ਤੇ ਇਹਨੂੰ ਪੇਸ਼ ਕਦੋਂ ਕਰਨਾ ਗਾ?
ਜਦੋਂ ਅਦਾਲਤ ਤਲਬ ਕਰੂਗੀ ਕਰ ਦੇਣਗੇ।
ਅੱਛਾ, ਤੇ ਜਦੋਂ ਹੁਣ ਇਹਨਾਂ ਨੂੰ ਹਿਰਾਸਤ ਦੇ ਵਿੱਚ ਰੱਖਿਆ ਗਿਆ ਹੈਗਾ ਹੁਣ ਇਹ ਜਿਹੜੇ ਤਿੰਨ ਬੰਦੇ ਨੇ ਜਿਹੜੇ ਹੋਰ ਵੀ ਕਸਟਡੀ?
ਕਸਟਡੀ।
ਜੁਰਮ ਜ਼ਮਾਨਤ ਜੋ ਸੀ, ਬਰ ਜ਼ਮਾਨਤ ਰਿਹਾ ਕਰਤਾ ਉਹਨਾਂ ਦਾ।
ਅੱਛਾ, ਬਾਅਦ ਜ਼ਮਾਨਤ ਰਿਹਾ ਕਰਤਾ ਹੈਗਾ। ਤੇ ਇਹਨਾਂ ਨੂੰ ਹੁਣ ਕੁੱਕੜਾਂ ਨੂੰ ਫਿਰ ਕਿੱਥੇ ਰੱਖਿਆ ਗਿਆ ਹੈ?
ਇੱਕ ਕੁੱਕੜ ਆ ਵੀ ਜੀ, ਫਿਰ ਕੁੱਕੜਾ ਨਹੀਂ, ਇੱਕ ਕੁੱਕੜ।
ਕਿਹੜਾ ਕੁੱਕੜ ਕਿੱਥੇ ਰੱਖਿਆ ਗਿਆ ਹੈ?
ਸੀ ਰੰਗ ਦਾ ਕੁੱਕੜ ਕੇ ਸੇਫ ਜਗ੍ਹਾ ਤੇ ਰੱਖਿਆ ਗਿਆ ਜਿੱਥੇ ਉਹਦੀ ਦੇਖਭਾਲ ਹੋ ਸਕੇ।
ਅੱਛਾ।
ਠੀਕ।
ਵੀ ਜਦੋਂ ਵੀ ਕੋਰਟ ਦੇ ਵਿੱਚ ਕੁੱਕੜ ਨੂੰ ਲੈ ਕੇ ਜਾਣਾ ਨਾਲ ਜੀ, ਪੇਸ਼ ਕਰਨ ਪਊਗਾ ਨਾਲ।
ਜੋ ਕੋਰਟ ਕਰੂ ਤਲਬ ਕਰਦੇ ਨੇ।
ਅੱਛਾ।
ਅੱਛਾ।
ਤਲਬ ਦਾ ਮੀਨ ਪੇਸ਼ ਕਰਨਾ ਹੁੰਦਾ ਹੈ।
ਜੀ।
ਦੱਸੋ।
ਅੱਛਾ, ਇੱਕ ਜਿਹੜੀ ਤੁਸੀਂ ਇਹ ਜਿਹੜੇ ਕੁੱਕੜ ਦੀ ਲੜਾਈ ਕਰਾਈ ਜੀ, ਇੱਥੇ ਉੱਥੇ ਕੋਈ ਲੜਾਈ ਕਰਾਈ ਜਾਂਦੀ ਸੀ, ਜਿਵੇਂ ਪੈਸੇ ਲੈਂਦੇ ਆਪਾਂ, ਸ਼ਰਤਾਂ ਲਾਉਂਦੇ ਹਾਂ ਜਾਂ ਕੁਛ ਹੋ ਰਿਹਾ ਸੀ ਉੱਥੇ ਜੀ?
ਸਾਡੀ ਸੂਚਨਾ ਦੇ ਵਿੱਚ ਆਇਆ ਟ੍ਰੈਫਿਕਾਂ ਦੇ ਵਿੱਚ ਇਨਾਮ ਦੇਣੇ, ਉਹ ਸ਼ਰਤਾਂ ਹੀ ਹੋ ਗਈਆਂ। ਟਰਾਫੀਆਂ ਬਰਾਮਦ ਕੀਤੀਆਂ ਗਈਆਂ 11
ਜੀ।
11 ਟਰਾਫੀ।
ਟਰੋਫੀਆਂ।
ਟਰਾਫੀਆਂ ਜੇਤੂਆਂ ਨੂੰ ਦੇਣੀਆਂ ਸੀ।
ਅੱਛਾ, ਜਿਹੜਾ ਵੀ ਇਹਨੇ ਦੋ ਕੁੱਕੜ ਜੀ ਜਿੱਤਦੇ ਉਹਨੂੰ ਟਰੋਫੀ ਦੇਣੀ ਸੀ।
ਇਹਦੇ ਵਿੱਚ ਦੋ ਕੁੱਕੜ ਸੀ, ਚਾਰ ਸੀ, 10 ਸੀ, ਜੋ ਵੀ ਸੀ, ਇਹ ਨਹੀਂ ਸਾਡੀ ਤਫਤੀਸ਼ 'ਚ ਸਾਡੀ ਚਿੱਕ ਆਇਆ।
ਹੂੰ। ਤੇ
ਲੜਾਈ ਦੇ ਵਿੱਚ ਜਿਹੜਾ ਜਿੱਦਾਂ ਉਹਨੂੰ ਟਰਾਫੀਆਂ ਦੇਣੀਆਂ ਸੀ।
ਜੀ, ਤੇ ਕੋਈ ਕੈਸ਼ ਕੁਸ਼ ਵੀ ਰੱਖੇ ਸੀ ਕਿ ਟਰੋਫੀ ਸੀ?
ਨਹੀਂ, ਕਾਸਟ ਕੋਈ ਨਹੀਂ ਆਇਆ ਸਾਡੇ ਕੋਲ।
ਨਹੀਂ ਸਰ, ਤਫਤੀਸ਼ ਦੇ ਵਿੱਚ ਇੱਕੋ ਹੀ ਕੁੱਕੜ ਕਿਵੇਂ ਲੜ ਪਊਗਾ ਸਰ? ਆਪਣੇ ਜਿੱਦਾਂ ਉਹਦੇ ਨਾਲ ਕਿਸੇ ਨਾਲ ਤਾਂ ਲੜਾਈ ਕਰਵਾਉਂਦੇ ਹੋਣਗੇ।
ਦੇਖੋ ਵੀਰ ਜੀ, ਅਸੀਂ ਰੇਡ ਕੀਤੀ ਉਸ ਟਾਈਮ ਸਾਨੂੰ 1 ਕਰੋੜ ਪੁਰਾਣਾ ਹੋ ਸਕਦਾ 20 ਹੁਣ, 50 ਹੁਣ, 100 ਹੋਵੇ ਉੱਥੇ।
ਹਾਂ।
ਸਾਡੀ ਤਫਤੀਸ਼ ਇੱਕ ਹੈ, ਜਦੋਂ ਮੌਕੇ ਤੇ ਅਸੀਂ ਪਹੁੰਚੇ ਉਹ ਜ਼ਖਮੀ ਹਾਲਤ 'ਚ ਉਦੋਂ ਡਾਕਟਰੀ ਮੁਆਇਨਾ ਕਰਾਇਆ ਗਿਆ।
ਅੱਛਾ। ਓਕੇ। ਕੋਈ ਤਫਤੀਸ਼ ਤੋਂ ਬਾਅਦ ਡਾਕਟਰੀ ਮੁਆਇਨਾ ਕਿਹਦਾ ਕਰਵਾਇਆ ਗਿਆ?
ਕੁੱਕੜ ਦਾ।
ਅੱਛਾ, ਕਿੱਥੋਂ ਕਰਵਾਇਆ ਗਿਆ?
ਡਾਕਟਰ ਸਾਹਿਬ।
Chardikla Time TV ਲਈ ਬਠਿੰਡਾ ਤੋਂ ਜਗਸੀਰ ਸਿੰਘ ਭੁੱਲਰ ਦੀ ਰਿਪੋਰਟ।